ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house. ਮੈਂ ਉਮੀਦ ਰੱਖਦੀ ਹਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਲੋ ਜੀ, ਅੱਜ ਸਵੇਰ ਦਾ ਟਾਈਮ ਹੈ, ਟਾਈਮ ਚੈੱਕ ਕਰੋ, ਸਵੇਰ ਦੇ ਵੱਜ ਗਏ ਨੇ ਅੱਠ ਤੇ ਆਪਾਂ ਆਪਣਾ ਵਲੌਗ ਕਰ ਰਹੇ ਹਾਂ ਇੱਥੋਂ ਸ਼ੁਰੂ, ਠੀਕ ਹੈ। ਤੇ ਅੱਜ ਹੈਗਾ ਸੰਡੇ, ਤਾਂ ਕਰਕੇ ਮੰਮਾ ਬਣਾ ਰਹੇ ਨੇ ਭੋਗ ਵੀ ਉੱਥੇ ਆਪਣੇ ਲੰਗ ਗੁਰਦੁਆਰਾ ਸਾਹਿਬ ਜਾਣਾ ਹੈ ਤਾਂ ਕਰਕੇ। ਤੇ ਬਾਕੀ ਆਪਣੇ ਹੋਰ ਕੰਮ ਕੁਮ ਤਾਂ ਸਾਰੇ ਘਰ ਦੇ ਨਿਬੇੜ ਲਏ ਨੇ, ਸੁੰਮਰ ਕੇ ਪੋਚਾ ਪੋਚਾ ਲੱਗ ਚੁੱਕੇ, ਲੀਰਾਂ ਵੀ ਫੇਰ ਲਈਆਂ, ਬਸ ਮੇਰੇ ਬਾਹਰਲੇ ਕੰਮ ਰਹਿੰਦੇ ਨੇ। ਕਿਆ ਕਰਨਾ ਜੀ? ਸੋਲਰ ਕੱਟਣਾ ਹੈ? ਕਰਦੀ ਹਾਂ ਜੀ ਮੈਂ ਮੈਂ ਕੱਟਦੀ ਹਾਂ। ਉਧਰ ਨਾ ਨਵਰੂਪ ਹੋਣੀ ਉਹ ਕਰ ਰਹੇ ਨੇ ਮੈਨੂੰ ਲੱਗਦਾ। ਕੱਟਤਾ ਜੀ। ਮੈਂ ਸੁੱਚ ਵੀ ਵਿੱਚੋਂ ਬੰਦ ਹੀ ਕਰ ਦਿੰਦੀ ਹਾਂ, ਫਿਰ ਰਹਿ ਜੂਗੀ ਇਹ। ਲੋ, ਹੁਣ ਆਪਾਂ ਦੱਸਦੇ ਹਾਂ। ਹੁਣ ਪਹਿਲਾਂ ਮੈਂ ਤਾਂ ਅੱਜ ਹਜੇ ਸ਼ੈਂਕ ਵਗੈਰਾ ਸਾਫ਼ ਕਰਨੇ ਰਹਿੰਦੇ ਨੇ, ਸ਼ੈਂਕ ਕਰਦੀ ਹਾਂ। ਤੇ ਬਾਕੀ ਅੱਜ ਨਾ ਮੈਂ ਚੁੱਲ੍ਹੇ ਨੂੰ ਮਿੱਟੀ ਲਾਣੀ ਹੈ। ਮੈਂ ਸਵੇਰੇ ਹੀ ਭਿਓਤੀ ਸੀ ਮਿੱਟੀ, ਅੱਠ ਵੱਜ ਗਏ ਨੇ, ਧੁੱਪ ਦੇਖੋ ਨਿਕਲ ਆਈ ਧੁੱਪ। ਤੇ ਮੈਂ ਬਸ ਹੁਣ ਮਿੱਟੀ ਭਿਓਤੀ ਹੋਈ ਆ, ਹੁਣ ਬਸ ਮਿੱਟੀ ਲਾਨੀ ਆ ਚੁੱਲ੍ਹੇ ਨੂੰ। ਚੁੱਲ੍ਹੇ ਦੀ ਵਿਚਾਰੀ ਦੀ ਹਾਲਤ ਕਾਫੀ, ਹੁਣ ਨਾ ਡੱਕੇ ਡੁੱਕੇ ਲਿਆਂਦੇ, ਹੁਣ ਬਸ ਆਪਾਂ ਮੌਸਮ ਸਹੀ ਹੋ ਗਿਆ ਤੇ ਹੁਣ ਰੋਟੇ ਰਾਟੇ ਸਾਰੇ ਚੁੱਲ੍ਹੇ ਤੇ ਲਾਇਆ ਕਰਾਂਗੇ। ਪਤਾ ਕੀ ਚੱਕਰ ਆ, ਮੰਮਾ ਦੇ ਨਾ ਹੱਥਾਂ ਤੇ ਰੈਸ਼ਿਸ ਹੋਣ ਲੱਗ ਜਾਂਦੇ ਨੇ ਗਰਮੀ ਕਰਕੇ, ਜਾਂ ਮੂਹਰੇ ਗਰਮੈਸ਼ ਬੈਠਦੇ ਨੇ ਤਾਂ ਵੀ ਹੋਣ ਲੱਗ ਜਾਂਦੇ ਨੇ। ਫਿਰ ਹੁਣ ਮੈਂ ਸੋਚਿਆ ਵੀ ਥੋੜ੍ਹੀਆਂ ਤਾਂ ਰੋਟੀਆਂ ਨੇ ਵੀ ਮੈਂ ਇਕੱਲੀਆਂ ਵੀ ਲਾ ਸਕਦੀ ਹਾਂ, ਤਾਂ ਕਰਕੇ ਹੁਣ ਮੈਂ ਲਾਇਆ ਕਰੂੰ ਰੋਟੀਆਂ। ਇੱਧਰ ਆਹ ਦੋਨੇ ਜਾਣੀਆਂ ਕਰ ਰਹੀਆਂ ਨੇ ਗੱਡੀ ਧੋ ਧਵਾਈ। ਪਹਿਲਾਂ ਤਾਂ ਇਹਨਾਂ ਦੀ ਲੜਾਈ ਪਊਗੀ ਖਾਸੀ ਵਧੀਆ ਜੀ, ਫਿਰ ਇਹ ਲੜਾਈ ਹੋ ਕੇ ਨਵੂ ਉਧਰ ਭੱਜੀ ਭੱਜੀ ਜਾਊਗੀ, ਮੰਮਾ ਮੰਮਾ ਮੰਮਾ। ਉਹ ਦੇਖੋ ਨਵੂ, ਫਿਰ ਇਹ ਪਤਾ ਕੀ ਕਹੂਗੀ, ਮੰਮਾ ਅਮਨ ਦੀਦੀ ਐਂ ਕਰਦੀ, ਅਮਨ ਦੀਦੀ ਐਂ ਕਰਦੀ ਆ। ਉਸ ਤੋਂ ਬਾਅਦ 'ਚ ਫਿਰ ਕਾਫੀ ਟਾਈਮ ਬਾਅਦ ਫਿਰ ਇਹਨਾਂ ਦੀ ਸੁਲ੍ਹਾ ਸਾਲਾ ਹੋ ਜੂ, ਫਿਰ ਇਹ ਇਕੱਠੀਆਂ ਹੋ ਜਾਣਗੀਆਂ। ਇਹ ਹਿਸਾਬ ਕਿਤਾਬ ਹੈ ਇੱਧਰ। ਚੱਲ ਉਧਰ ਦਾਦੂ ਕਹਿ ਤਾਂ ਰਿਹਾ, ਤਾਂ ਨਹੀਂ ਕੀ ਕਹਿ ਰਿਹਾ।
ਮੈਨੂੰ ਬੁਲਾ ਰਹੇ ਹੋ ਦਾਦੂ? ਮੈਨੂੰ ਬੁਲਾ ਰਹੇ ਹੋ?
ਦੇਖੋ ਜੀ, ਸਵੇਰੇ ਸਵੇਰੇ ਸਾਡਾ ਇੰਨਾ ਰੌਲਾ ਰੌਲਾ ਪੈ ਜਾਂਦਾ ਹੁੰਦਾ ਘਰ 'ਚ। ਤੇ ਬਸ ਹੁਣ ਆਪਾਂ ਕਰ ਰਹੇ ਹਾਂ ਆਪਣਾ ਵਲੌਗ। ਉਧਰੋਂ ਆ ਗਿਆ ਦਰਸ਼ਨ ਵੀਰੇ, ਨਾਲ ਉਹਦੇ ਕਤੂਰੀਏ ਜੀ ਦੋਨੇ, ਰੂਸੀ ਤੇ ਕੀਕੀ। ਸੋ ਮੈਂ ਉਮੀਦ ਰੱਖਦੇ ਵੀ ਤੁਹਾਨੂੰ ਸਾਰੇ ਜਾਣਿਆਂ ਨੂੰ ਸਾਡਾ ਵਲੌਗ ਵਧੀਆ ਲੱਗੇ। ਆ ਗਿਆ ਦੇਖ ਲੈ, ਆਪ ਬੇਲਾ ਫਿਰੀ ਜਾਂਦਾ, ਕੁੱਤੇ ਘਮਾਉਂਦਾ, ਕੁੜੀਆਂ ਇਹਦੀਆਂ ਵਿਚਾਰੀਆਂ ਸੁੰਮਰ ਲੱਗੀਆਂ ਹੋਈਆਂ ਨੇ ਨਾ, ਸੌਰੀ ਗੱਡੀ ਧੋਣ ਧਵਾਈ। ਮੌਜਾਂ ਨੇ ਹਨਾ, ਐਸ਼ਾ ਲੁੱਟਦੇ ਆ ਭਾਈਸ਼ਾ। ਚਲੋ।
ਕਰ ਲੋ ਕੁਛ ਖਾਣ ਜੋਗਾ।
ਇਹਨਾਂ ਨੂੰ ਵੀ ਨਵਾਉਣਾ ਅੱਜ।
ਹੋਰ ਵਿਹਲੀ ਹੋਵਾਂ ਤੂੰ, ਹੋਰ ਕੀ ਕਰਨਾ ਐਤਵਾਰ ਵਾਲਾ? ਐਤਵਾਰ ਤਾਂ ਮਸਾਂ ਮਿਲਦਾ ਹੁੰਦਾ ਮਾਪਿਆਂ ਨੂੰ ਵੀ ਹੁਣ ਜਵਾਕ ਆ ਕੇ ਕੁਝ ਕੰਮ ਕਰਵਾਉਂਗੀ ਮੈਂ।
ਪਾਪਾ, ਇੱਕ ਕੰਮ ਕਰ ਦੋ ਯਾਰ।
ਕਿਆ? ਸਿਰ ਤੇ ਚੁੰਨੀ।
ਚੁੰਨੀ ਨੀ। ਆਹਾ, ਪਿੱਪਲ ਉੱਗਿਆ ਇੱਧਰ।
ਕੋਈ ਨਾ, ਪਿੱਪਲ ਵੀ ਜ਼ਰੂਰੀ ਹੁੰਦੇ ਨੇ ਹਨਾ ਉੱਗਣੇ। ਯਾਰ ਇਹ ਨਾ ਮੱਛਰ ਲੜੇ ਨੇ ਕੱਲ ਮੇਰੇ।
ਫਿਰ
ਪਾਪਾ, ਇੱਕ ਕੰਮ ਕਰੂੰਗੀ ਯਾਰ, ਉਹ ਮੈਨੂੰ ਉਹ ਲਿਆ ਕੇ ਦੇ ਦੋ, ਕੀ ਕਹਿੰਦੇ, ਬਾਲਟੀ, ਉਹ ਚ ਉਹ ਸ਼ੈਂਪੂ ਪਾਉਣੇ।
ਚਲ ਕੋਈ ਨਾ, ਕੁਛ ਨਹੀਂ ਹੁੰਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਤੇ। ਆਪਾਂ ਨੂੰ ਚਲੋ ਹੋਈ ਜਾਂਦਾ, ਆਪਣੇ ਆਪ ਠੀਕ ਹੋਈ ਜਾਣਾ। ਪਾਣੀ ਪੀਵੇ ਜ਼ਿਆਦਾ ਵੈਸੇ, ਪਾਣੀ ਨਾਲ ਸਹੀ ਹੋ ਜਾਂਦੇ ਨੇ। ਮੇਰੇ ਹੁੰਦੇ ਤਾਂ ਘੱਟ ਨੇ। ਮੈਂ ਨਾ ਪਹਿਲਾਂ ਪਤਾ ਕੀ ਕਰਦੀ ਸੀ, ਪਹਿਲਾਂ ਮੈਂ ਕਰੀਮਾਂ ਕਰੂਮਾਂ ਜਿਹੇ ਲਾਉਣ ਲੱਗ ਗਈ ਸੀ ਵੀ ਉਹ ਫੇਸ ਵਾਸ਼ ਯੂਜ਼ ਕਰ ਲਾ, ਉਹ ਫੇਸ ਵਾਸ਼, ਉਹ ਸਾਰੇ ਕੰਮ ਖਰਾਬ ਕਰਦੇ ਨੇ।
ਪਰੇ ਕਰ। ਆ ਪਾਪਾ, ਮੈਂ
ਇਹਦੇ ਨਾਲੋਂ ਸਿੰਪਲ ਤੁਹਾਨੂੰ ਸਹੀ ਗੱਲ ਦੱਸਾਂ, ਜੋ ਚੀਜ਼ ਮੈਂ ਆਪਣੀ ਉਹ 'ਚ ਅਪਣਾਈ ਆ ਨਾ, ਸਾਬਣ ਨਾ ਵਰਤੇ। ਮੈਂ ਸਾਬਣ ਜਮਾ ਹੀ ਛੱਡਿਆ, ਮੈਂ ਜਮਾ ਵੀ ਸਾਬਣ ਨਹੀਂ ਲਾਇਆ ਆਪਣੇ ਫੇਸ ਤੇ। ਐਂਡ ਐਵੇਂ ਵੀ ਨਹੀਂ ਵੀ ਮਤਲਬ ਫੇਰ ਮਤਲਬ ਕਾਲਾ ਮੈਲਾ ਕੁਛ ਵੀ ਨਹੀਂ ਹੈਗਾ। ਆਹ ਥੋੜ੍ਹੇ ਬਹੁਤ ਪਿੱਪਲ ਜਿਹੇ ਹੁਣ ਉਹ ਉੱਗੇ। ਹਟ ਜਾ, ਪੁੱਠੇ ਕੰਮ ਤਾਂ ਇਹੋ ਜਿਹੇ ਕਰਦੀ ਆ ਨਾ। ਕਹਿੰਦੀ ਮੇਰੀ ਪੈਂਟ ਆ, ਦੇਖੋ ਕਿੰਨੀ ਛੋਟੀ ਜਿਹੀ ਪੈਂਟ ਆ ਇਹ ਜਿਹੜੀ ਲਾਈ ਹੋਈ ਹੈ ਕੁੜੀ ਨੇ,
ਇਹਦਾ ਉੱਪਰ ਕਰੀ ਹੋਈ ਆ।
ਪਾਈ ਹੋਈ ਆ। ਚਲੋ ਚਲੋ ਜੀ, ਹੁਣ ਮੈਂ ਵੀ ਕਰਦੀ ਆਪਣਾ ਕੰਮ ਸ਼ੁਰੂ ਤੇ ਫਿਰ ਬਾਅਦ ਚ ਆਪਾਂ ਤੁਹਾਨੂੰ ਮਿਲਦੇ ਆਂ। Bye bye. ਪੁੱਠੇ ਕੰਮ ਪੰਗ ਥੱਪੜ ਮਾਰੂ ਭੇੜ ਜੀ ਦੇ। ਬਣਾ ਲਈ ਦੇਗ, ਕੀ ਬਾਤ ਹੈ। ਮੈਂ ਤਾਂ ਉੱਥੇ ਗੱਲਾਂ ਹੀ ਕਰਕੇ ਆ ਗਈ, ਹਜੇ ਕੁਛ ਨਹੀਂ ਕੀਤਾ। ਥੋੜੀ ਦੇਗ ਮੈਨੂੰ ਬਹੁਤ ਵਧੀਆ ਲੱਗਦੀ ਸੱਚੀ, ਜੀ ਕਰਦਾ ਹੁੰਦਾ ਖਾ ਲਾ ਗਰਮ ਗਰਮ, ਤਾਂ ਬਹੁਤ ਘੈਂਟ ਲੱਗਦੀ ਆ। ਚਲੋ ਵਧੀਆ, ਹੁਣ ਗੁਰਦੁਆਰਾ ਸਾਹਿਬ ਜਾ ਕੇ।
ਤਿਆਰ ਹੋ ਗਈ, ਮਾੜੀ ਠੰਡੀ ਹੋਏ ਤਾਂ ਖਾਵਾਂਗੇ।
ਹਾਂਜੀ ਹਾਂ, ਚਲੋ।
ਅਮਨ, ਨਵਰੂਪ, ਅਮਨ, ਤੇਲ ਪਵਾ ਲਓ, ਟੈਂਕੀ ਫੁੱਲ ਕਰਾ ਲਓ। ਆਪਾਂ ਉੱਥੇ ਆਪਾਂ ਪਤਾ ਕਿੱਥੇ ਜਾ ਕੇ ਆਵਾਂਗੇ? ਬੰਦ ਕਰ ਇਹਨੂੰ। ਜਿੱਥੇ ਮੈਗੀ ਖਾ ਕੇ ਆਏ ਤੇ ਉਹ ਪਹਾੜੀਆਂ ਤੇ
ਉਹ ਮੈਨੂੰ ਪਤਾ ਕਿਵੇਂ ਅੱਗੇ ਅੱਗੇ ਲੈ ਕੇ ਗਈ ਸੀ ਮੈਨੂੰ।
ਔਕਣੀ ਲੈ ਕੇ ਜਾਵਾਂਗੇ। ਤੇਲ ਫੁੱਲ ਕਰਾ ਲੈ ਇੱਕ ਵਾਰ, ਮੇਰਾ ਨਾਂ ਨਾ ਲਈ, ਚੰਗਾ?
ਫਿਰ ਤਾਂ ਸਰ
ਇਸ ਵਾਰ ਆਪਾਂ ਮਾਊਂਟੇਨ ਰੇਲਵੇ ਚੱਲਾਂਗੇ।
ਫਿਰ ਤਾਂ ਸਰਪੰਚ ਨੂੰ ਹਾਰਟ ਅਟੈਕ ਆਇਆ ਹੀ ਆ।
ਫਿਰ ਉਹ ਆਹੋ ਦੂਜੀ ਵੀਡੀਓ ਕਰਦੇ ਨੇ ਹਨੀ।
ਹਾਂ, ਉਹ ਤਾਂ ਲੇਟ ਕਰਦੇ ਆ।
ਹਾਂ, ਵਧੀਆ ਹੋ ਰਿਹਾ। ਵੈਸੇ ਤਾਂ ਇਹ ਚੁੱਲ੍ਹਾ ਥੋੜਾ ਸਮਾਰਨ ਵਾਲਾ, ਮਿੱਟੀ ਲਿਆਉਣ ਵਾਲੀ, ਮਿੱਟੀ ਹੈ ਨਹੀਂ
ਹੂੰ ਮਿੱਟੀ ਉੱਥੋਂ ਬਲਾੜੇ ਤੋਂ ਲੈ ਕੇ ਆਏ ਸੀ ਹਨਾ ਮਾਸੀ ਉਹਨਾਂ ਤੋਂ।
ਉਹਦੇ ਹਾਰੇ ਤੇ। ਤੈਨੂੰ ਬੱਸ ਚੜਾ ਦਾਂਗੇ, ਤੂੰ ਲਿਆਈ ਮਾਸੀ ਦੇ ਹਨੀ।
ਲਿਆਉਂਗੀ ਮੈਂ ਤਾਂ, ਨਾਲੇ ਮੈਨੂੰ ਬੱਸ ਚੜ੍ਹਨੀ ਆ ਜੂਗੀ ਉੱਥੇ ਤੱਕ।
ਜੇ ਅਸੀਂ ਹਜ਼ੂਰ ਸਾਹਿਬ ਚੱਲੇ, ਤੂੰ ਮਾਸੀ ਦੇ ਰਹਿ ਜੀ, ਠੀਕ ਆ?
ਹਾਂ, ਇਹ ਵੀ ਠੀਕ ਆ। ਮੈਂ ਮੈਂ ਵੀ ਜਾਊਂਗੀ ਹਜ਼ੂਰ ਸਾਹਿਬ, ਮਾਸੀ ਦੇ ਵੀ ਰਹਿਣਾ ਯਾਰ।
ਤੈਨੂੰ ਫੇਰ ਤੈਨੂੰ ਫੇਰ ਲੈ ਜੀ।
ਫੇਰ ਕਦੋਂ?
ਨਾ।
ਕਾਤੋਂ ਫੇਰ ਨਹੀਂ ਗਈ, ਮੈਂ ਵੀ ਜਾਊਂਗੀ ਫਿਰ ਤਾਂ ਨਾਲ।
ਚੱਲ ਜੀ।
ਹੁਣ ਇਹ ਵਧੀਆ ਲੱਗ ਰਹੀ ਹੈ। ਪਹਿਲਾਂ ਛੋਟਾ ਜਿਹਾ ਸੀਗਾ, ਉਦੋਂ ਪੋਚੇ ਨਾਲ ਲੱਗ ਨਹੀਂ ਰਿਹਾ ਸੀ ਕੁਛ ਵੀ। ਹੁਣ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਇਹਦੇ ਨਾਲ।
ਚਲੋ ਜੀ, ਨੀਤੂ ਨੇ ਲਾਤਾ ਪਰੋਲਾ, ਫੇਰ ਤਾਂ ਵਧੀਆ ਸਾਫ਼ ਹੋ ਗਿਆ।
ਹੂੰ।
ਬਾਅਦ ਚ ਮਿੱਟੀ ਲਿਆ ਕੇ ਇਹਨੂੰ ਥੋੜਾ ਸੈੱਟ ਜਿਹਾ ਕਰਾ ਲਾਂਗੇ, ਕਰ ਲਾਂਗੇ।
ਮੈਂ ਬਾਹਰ ਵੀ ਸਾਫ਼ ਕਰਕੇ ਰੱਖ ਲਿਆ ਸਾਰਾ।
ਕਿ ਹੁਣ ਇੱਥੇ ਦਾਲ, ਸਬਜ਼ੀ, ਰੋਟੀ, ਸਾਗ ਸਾਰਾ ਕੁਝ ਬਣਿਆ ਕਰੂ।
ਹੁਣ ਇੱਥੇ ਬਣਾਇਆ ਕਰਾਂਗੇ, ਰੋਟੀ ਵੀ, ਸਾਗ ਵੀ ਉਰੀ ਬਣਾਇਆ ਕਰਾਂਗੇ, ਤੜਕਿਆ ਕਰਾਂਗੇ ਜੀ।
ਹੂੰ, ਸਾਰਾ ਕੁਝ ਬਣ ਗਿਆ।
ਬਾਹਰ ਕੱਪੜੇ ਕੁੱਪੜੇ ਸਾਰੇ ਸੁੱਕਣੇ ਪਾਏ ਜਾਂਦੇ ਸੀ, ਰਾਤੀ ਮਸ਼ੀਨ 'ਚ ਪਾਤੇ ਸੀਗੇ, ਸਵੇਰ ਤੱਕ ਧੋਤੇ ਗਏ। ਤੇ ਬਸ ਹੁਣ ਇੱਧਰ ਮੰਮੀ ਦੇਗ ਪਾ ਰਹੇ ਨੇ ਤੇ ਮੈਂ ਹੁਣ ਬਸ ਰੋਟੀ ਪਾਣੀ ਬਣਾਉਣੀ ਆ। ਰਾਤ ਦੀ ਆ ਦਾਲ ਪਈ ਆ, ਬਸ ਇਹਨੂੰ ਹੁਣ ਰਝਾ ਕੇ ਰੋਟੀ ਪਾਣੀ ਕਰਦੇ ਹਾਂ ਤਿਆਰ।
ਆਲੂ ਪਕੌੜਿਆਂ ਦੀ ਸਬਜ਼ੀ ਹੈ।
ਜੈ ਸਬਜੀ ਸਬਜੀ ਜਿਹੜੀ ਮੂੰਗੀ ਹੋਵੇ, ਮਸਰੀ।
ਦਾਲ ਕਿਹਨੂੰ ਕਹਿੰਦੇ ਨੇ? ਵੀ ਦੱਸਿਓ ਵੀ ਆਲੂ ਪਕੌੜੇ ਕਹਿੰਦੇ ਹੁੰਦੇ ਨੇ।
ਹਾਂ, ਇਹ ਗੱਲ ਸਾਨੂੰ ਇਹ ਬਹੁਤ ਡਾਊਟ ਹੈ, ਸਾਨੂੰ ਜ਼ਰੂਰ ਕਮੈਂਟ ਕਰਿਓ,
ਸਾਨੂੰ ਨੀਤੂ ਨੂੰ ਦੱਸੋ ਡਾਉਣ ਕੀ ਹੁੰਦਾ ਹੈ, ਦੱਸੋ ਬਈ। ਮੈਨੂੰ ਕਹਿੰਦਾ ਪਤਾ ਨਹੀਂ ਹੁੰਦਾ।
ਦੱਸੋ। ਟਾਈਮ ਚੈੱਕ ਕਰੋ, ਟਾਈਮ ਹੋ ਗਿਆ ਅੱਠ ਚਾਲੀ ਹੋ ਗਏ ਨੇ। ਆਪਾਂ ਅੱਠ ਕੁ ਵਜੇ ਲੱਗੇ ਸੀ ਸ਼ੂਟ ਕਰਨ, ਦੇਖ ਲਓ ਇੰਨਾ ਸਾਰਾ ਕੰਮ ਨਿਬੇੜ ਲਿਆ ਆਪਾਂ ਨੇ ਚਾਲੀ ਮਿੰਟਾਂ 'ਚ। ਕੱਪੜੇ ਵੀ ਸੁੱਕਣੇ ਪਾ ਤੇ, ਪੋਚਾ ਵੀ ਲਾਤਾ, ਇੱਧਰ ਆ ਵੀ ਬਣਾਤਾ। ਕੀ ਬੀਬੀ? ਉਹ ਤਾਂ ਮਾਮੀ ਐ ਕਹਿੰਦੀ ਆ ਵੀ ਬੀਬੀ ਦੀ ਕਿਡਨੀ ਵੇਚ ਕੇ ਆਈ।
ਫੋਨ ਦੀ ਤਾਂ ਤੈਨੂੰ ਲੋੜ ਆ।
ਕਹਿੰਦੇ ਫੋਨ ਲੈਣਾ, ਆਈਫੋਨ।
ਬੀਬੀ ਦੀ ਕਿਡਨੀ ਤਾਂ ਕੰਮੇ ਨਹੀਂ ਆਉਣੀ ਹੁਣ। ਉਹ ਪਤਾ ਕੀ ਆ, ਇਹ ਇਹ ਕਹਿੰਦੀ ਮੇਰੇ ਕੋਲ ਇਹ ਕਹਿੰਦੀ ਮੇਰੇ ਕੋਲ ਫੋਨ ਨਹੀਂ ਹੈਗਾ, ਮੇਰਾ ਫੋਨ ਖਰਾਬ ਹੋ ਗਿਆ।
ਨਾ ਬੀਬੀ, ਆ ਜੂਗੀ, ਅੱਖਾਂ ਵੀ ਕੰਮ ਆ ਜਾਣਗੀਆਂ।
ਮੇਰੇ ਕੋਲ ਤਾਂ ਹੈਗਾ, ਮੈਂ ਕੀ ਕਰਨਾ, ਇਹਦੇ ਕੋਲ ਵੀ ਹੈਗਾ।
ਹਾਂ, ਬੀਬੀ ਦੀ ਕਿਡਨੀ ਵੇਚ।
ਹਾਂ, ਇਹਨੇ ਕਿਹਾ।
ਉਹ ਅਸੀਂ ਵੀਡੀਓ 'ਤੇ ਸੁਣਿਆ ਸੀਗਾ।
ਮੇਰੀ ਕਿਡਨੀ ਨਹੀਂ ਵਿਕ ਸਕਦੀ ਹੁਣ।
ਉਹ ਕਹਿੰਦੀ ਬਾਅਦ ਚ ਕਿਹਨੇ ਕਿਹਾ ਸੀ ਤਾਂ ਚਾਚੇ ਦੀ ਕਰਨੈਲ ਦੀ ਕੰਦੂ ਵੇਚ।
ਕਿਉਂ? ਉਹ ਤਾਂ ਬੀਬੀ ਸਾਰਿਆਂ ਵਿਕ ਜਾਂਦੀਆਂ ਨੇ। ਉਹ ਕਿੰਨੇ ਖਰਾਬ ਨੇ ਦੇਖੀ।
ਉਹ ਚੰਦ ਦੀ ਫੇ ਚੰਦ ਦੀ ਵੇਚੇ।
ਹਾਂ ਹਾਂ, ਇਹ ਕਹਿੰਦੀ ਸੀ।
ਵੇਚੂਗੀ ਉਹ ਨਾ, ਉਹ ਤਾਂ ਮੇਰਾ ਵਿਚਾਰਾ ਚਾਚਾ ਏ।
ਨੀਤੂ, ਇੱਕ ਵਾਰੀ ਹੋਇਆ ਸੀ ਬਹੁਤ ਚਿਰ ਪਹਿਲਾਂ।
ਆ ਦੇਖ ਲੈ, ਉਹ ਤਾਂ ਵਿਚਾਰਾ ਚਾਚਾ।
ਉਹ ਤਾਂ ਚਾਚਾ ਹੈ, ਉਹ ਦਸ ਰੁਪਏ ਦੇ ਗਿਆ ਉਹਨਾਂ ਨੂੰ।
ਹਾਂ।
ਉਹ ਚਾਚਾ ਹੋ ਗਿਆ ਇਹਦਾ।
ਚਾਹੇ ਮੈਂ ਪੰਜ ਸੌ ਦੇ ਨਾ ਉਹਦੀ ਆ।
ਉਹ ਨਹੀਂ ਜ਼ਿਆਦਾ ਸੂਟ ਵੀ ਦਵਾਉਣੀ ਨਾਲੇ।
ਉਹ ਕਿਹੜਾ ਸੂਟ ਦਵਾਤਾ?
ਉਹ ਬੀਬੀ ਕਿਹੜਾ ਬਰਾਬਰ ਰੱਖਦੀ ਆ।
ਕਿਉਂ ਪਿੱਛੇ ਜੇ ਦਬਾਇਆ ਨਹੀਂ?
ਉਹ ਤਾਂ ਲਿਆ ਗਿਆ ਸੀ।
ਮਾਮੇ ਮਾਮੇ ਨੂੰ ਨਹੀਂ ਜਾਣਦੀ, ਮੈਨੂੰ ਪਤਾ।
ਕਿਉਂ ਪਹਿਲਾਂ ਇਹਨੇ ਹਜ਼ਾਰ ਚੱਕ।
ਜੀ ਸ਼ਾਮ ਦੇ ਹੋ ਗਏ ਨੇ ਚਾਰ ਚਾਲੀ, ਹਾਂਜੀ, ਤੇ ਆਪਾਂ ਨੇ ਧਰੀ ਅੱਜ ਮੂੰਗੀ ਦੀ ਦਾਲ ਬਾਹਰ। ਮੈਂ ਹੁਣੇ ਧਰ ਕੇ ਹਟੀ ਸੀ ਹਜੇ। ਆ ਦੇਖੋ ਮੂੰਗੀ ਦੀ ਦਾਲ ਪਹਿਲਾਂ ਹਾਰੇ 'ਚ ਧਰਨੀ ਸੀ, ਹਾਰੇ 'ਚ ਸਾਡਾ ਨਾ ਪਤੀਲੇ ਇੱਕ ਭਾਰੀ ਬਹੁਤ ਆ, ਫਿਰ ਧਰਨਾ ਔਖਾ ਲੱਗਦਾ ਚੱਕਣਾ ਉੱਥੋਂ, ਵੀ ਡਰ ਲੱਗਦਾ ਵੀ ਉੱਥੋਂ ਜਿਵੇਂ ਨੀਵਾਂ ਹੈ ਨਾ ਉਹ, ਵੀ ਨਾ ਕਿਤੇ ਨਾੜ ਨੂੜ ਚੜ੍ਹ ਜਾਵੇ, ਤਾਂ ਕਰਕੇ ਫਿਰ ਉੱਥੇ ਨਹੀਂ ਧਰਦੇ। ਉੱਥੇ ਨਾ ਅਸੀਂ ਦੂਜਾ ਲੈ ਕੇ ਆਵਾਂਗੇ, ਜਿਹੜੇ ਮਿੱਟੀ ਦੇ ਹੁੰਦੇ ਨਹੀਂ ਹੈਗੇ, ਉਹ ਸਾਡਾ ਪਹਿਲਾਂ ਟੁੱਟ ਗਿਆ ਸੀ ਇੱਕ ਵਾਰ, ਤਾਂ ਕਰਕੇ ਹੁਣ ਨਵਾਂ ਲੈ ਕੇ ਆਵਾਂਗੇ, ਫਿਰ ਹਾਰੇ 'ਚ ਧਰਿਆ ਕਰਾਂਗੇ। ਬਸ ਹੁਣ ਮੈਂ ਇਹਦੇ ਢੱਕਣ ਢੁੱਕਣ ਦਿੰਦੀ ਹਾਂ। ਆ ਭਾਂਡੇ ਵਗੈਰਾ ਸਾਰੇ ਅੰਦਰ ਲੈ ਕੇ ਜਾਣੀ। ਅੱਜ ਸ਼ਾਇਦ ਰੋਟੀਆਂ ਵੀ ਬਾਹਰ ਹੀ ਲਾਈਏ। ਉੱਧਰ ਪਤਾ ਨਹੀਂ ਕਾਹਦਾ ਗਾਹ ਪੈਣ ਲੱਗ ਗਿਆ। ਅੱਜ ਫੇਰ ਲੜ ਪਏ।
ਚਾਹ ਪੀ ਕੇ ਆ ਮੈਨੂੰ ਨੀ ਪਤਾ।
ਚਾਹ ਪੀ ਕੇ ਸੁੱਤੇ ਹੀ ਨਹੀਂ।
ਨੋ ਨੋਨਾ ਸੁੱਤਾ ਨਹੀਂ ਸੀ ਪਿਆ।
ਕਦ?
ਆ ਮੈਂ ਬਾਹਰ ਖੋਲ ਕੇ ਦੇਖਿਆ।
ਜਮਾ ਹੀ ਨਹੀਂ ਸੁੱਤਾ ਉਹ ਤਾਂ।
ਇੱਧਰ ਵੀ ਦੋ ਡੱਕੇ ਜਿਹੇ ਲਿਆਂਦੇ ਹੋਰ ਬੜੇ ਬੜੇ ਭਾਰੀ ਚੱਕ ਕੇ, ਛੋਟੇ ਡੱਕਿਆਂ ਨਾਲ ਤਾਂ ਕਿੱਥੇ ਮੱਚਦੀ ਅੱਗ। ਇਹਨੂੰ ਵੀ ਖਾਸਾ ਟਾਈਮ ਲੱਗਦਾ ਬਣਨ ਨੂੰ। ਤੇ ਆ ਮੂਹਰੇ ਅੱਜ ਆਪਾਂ ਨੇ ਪਾਣੀ ਛੱਡਿਆ।
ਗੋਭੀ ਗੋਭੀ ਲਾਉਣੀ ਹੈ।
ਅੱਛਾ, ਇੱਧਰ ਤਾਂ ਸਾਗ ਵਧੀਆ ਹੋ ਗਿਆ ਇੱਥੇ ਤੱਕ ਹਨਾ।
ਸੁੱਕਿਆ ਪਿਆ। ਹੂੰ।
ਇਹ ਹਜੇ ਵੀ ਆਹ ਚੀਜ਼ ਉੱਚੀ ਆ, ਉਰੇ ਤੱਕ ਪਾਣੀ ਆਉਂਦਾ ਨਹੀਂ ਹੈਗਾ ਪ੍ਰੋਪਰਲੀ। ਲੈ ਕੇ ਨਹੀਂ ਆਣਾ ਕਿਉਂ?
ਇਹਨੂੰ ਦਿੰਦੇ ਨਹੀਂ ਹੁੰਦੇ ਪਾਣੀ ਸਾਗ ਨੂੰ? ਹੈਂ?
ਚਲੋ, ਨਿੰਬੂ ਵੀ ਵਧੀਆ ਹੋ, ਨਿੰਬੂ ਪਾੜਨ ਲੱਗ ਗਏ ਵਿੱਚੋਂ, ਪਤਾ ਨਹੀਂ ਕੀ ਚੱਕਰ ਹੈ। ਸਾਨੂੰ ਦੱਸਿਓ ਵੀ ਨਿੰਬੂ ਵਿੱਚੋਂ ਕਾਹਤੋਂ ਪਾੜਦੇ ਨੇ। ਚਲੋ ਜੀ, ਚੱਲੀਏ ਆਪਾਂ।
ਦੇਖ ਕੇ ਆਈਏ ਇਹਨਾਂ ਨੇ
ਹਾਂ ਬੇੜ।
ਕਮਾਰ ਦੇਖ ਕੇ ਆਉਣਾ ਮਾੜਾ ਜਿਹਾ।
ਹਾਂ, ਕੱਲ੍ਹ ਨੂੰ।
ਕੱਢ ਲਾਂ।
ਲੋ ਜੀ, ਕੱਲ੍ਹ ਨੂੰ ਸ਼ਾਇਦ ਆਪਾਂ ਬਣਾ ਰਹੇ ਹਾਂ ਕੁਮਾਰ, ਤਾਂ ਕਰਕੇ ਹੁਣ ਆਪਾਂ ਇੱਧਰ ਦੇਖ ਕੇ ਆ ਰਹੇ ਹਾਂ ਵੀ ਜੇ ਹੋਇਆ ਹਨਾ।
ਪਹਿਲਾਂ ਦੇਖਦੇ ਆ ਜੇ ਹੋਇਆ। ਆ ਜੀਰੀ ਪਈ ਆ, ਚੱਕ ਲਓ।
<laughs> ਆ ਨਿੰਬੂ ਨੇ ਹਨਾ।
ਕੁਮਾਰ ਲੈਣ ਆਏ ਆ, ਹਲੇ ਨਹੀਂ, ਸਵੇਰੇ ਲੈ ਕੇ ਜਾਵਾਂਗੇ ਥੋੜਾ ਜਿਹਾ। ਦਾਲ ਲੈਣੀ ਲੈ ਲਈ ਥੋੜੀ ਜਿਹੀ।
ਸੁੱਕੀ ਬਣਾਓਗੇ ਕਿ ਗਿੱਲੀ?
ਨਾ, ਅਸੀਂ ਤਾਂ ਤਰੀ ਵਾਲੀ ਬਣਾਉਣੀ ਆ।
ਗਿੱਲੀ।
ਤਰੀ ਵਾਲੀ ਉਹ ਸਵਾਦ ਲੱਗਦੀ ਆ।
ਬਹੁਤ ਘੈਂਟ ਲੱਗਦੇ, ਉਦੋਂ ਕੱਲ੍ਹ ਪਰਸੋਂ ਬਣਾਏ ਤੇ।
ਅਸੀਂ ਸਵੇਰੇ ਲੈ ਕੇ ਜਾਵਾਂਗੇ, ਹੁਣ ਅਸੀਂ ਦਾਲ ਬਣਾ ਲਈ, ਠੀਕ ਆ, ਹੁਣ ਲੇਟ ਹੋ ਗਏ। ਤੇ ਕੱਲ ਨੂੰ ਬਣਾਵਾਂਗੇ, ਨਾਲੇ ਲੈ ਲਿਓ ਜੇ ਲੈਣੀ ਹੋਈ, ਦੇ ਦਾਂਗੇ।
ਕੁਮਾਰ ਤਾਂ ਵਧੀਆ ਖੜਾ ਹਨਾ।
ਛੋਟਾ ਜਿਹਾ ਖੇਡ ਰਿਹਾ
ਦੇਖੀਏ। ਚਲੋ।
ਹੈਗਾ।
ਹੂੰ, ਵਧੀਆ ਖੜਾ, ਕੱਲ੍ਹ ਨੂੰ ਲੈ ਜਾਂਗੇ ਸਵੇਰੇ।
ਹਾਂ ਨਾ ਠੀਕ ਆ, ਮੈਂ ਤਾਂ ਦੇਖਦੇ ਨਹੀਂ ਪਰ
ਤੂੰ ਆਈ ਆ ਉਰੇ, ਚੱਲ ਘਰੇ ਆਪਣੇ।
ਖੜ ਜਾ।
ਆ ਗਈ ਭੇੜ ਜੀ ਪਿੱਛੇ ਪਿੱਛੇ। ਆ ਸਵੇਰੇ ਸਵੇਰੇ ਉਹ ਸੜਕ ਤੱਕ ਫਿਰੇ ਜਾਂਦਾ। ਕਿਵੇਂ ਭੌਂਕਦਾ।
ਸਤਿ ਸ਼੍ਰੀ ਅਕਾਲ। ਕਿਵੇਂ ਆ ਜੀ?
ਹੈਲੋ, ਆ ਵੀ ਫੋਟੋ ਸੋਹਣੀ ਆ।
ਨਾ ਠੀਕ।
ਆ ਅੱਛਾ, ਹੁਣ ਉਹ ਨਵਾਂ ਚੱਲਦਾ ਨਾ ਟਰੈਂਡ ਜਿਹਾ, ਉਵੇਂ ਕਰਾਈਆਂ ਨੇ ਤੁਸੀਂ ਨੇ ਹਨਾ।
ਹਾਂ, ਉੱਪਰ ਚੱਲ ਜਗ੍ਹਾ ਹੋ ਜਾਵੇ ਫਿਰ ਤਾਂ ਉਹਦੇ ਤੇ ਲੱਗ ਜਾਣਗੇ ਫਰੈਂਡ।
ਫੇਰ ਹਾਂਜੀ, ਅਲੱਗ ਅਲੱਗ ਕਮਰਿਆਂ 'ਚ ਛੱਡ ਜਾਣਗੇ ਬਣਾ ਕੇ।
ਹੁਣ ਚਾਹੇ ਲਿਫਾਫਾ ਚਾੜ ਕੇ ਪਾ ਲਾ ਦੇ ਲਾ ਦੋ।
ਹਾਂ ਹਾਂਜੀ, ਠੀਕ ਹੈ, ਮੈਂ ਜਦ ਓਪਨ ਕਰਕੇ ਹਾਂ ਕੁੜੀ ਦੇਖ ਲਿਓ।
ਦੇਖਿਆ ਉਹਦੀ ਕੁੜੀ ਮੋਟੀ ਐ ਨਹੀਂ ਬਸ
ਹਾਂ, ਪਰ ਸੋਹਣੀ ਬਹੁਤ ਆ।
ਬਹੁਤ ਉੱਥੇ ਆਉਂਦੀ ਹੈ, ਬਹਿ ਜਾਂਦੀ ਹੈ।
ਪਹਿਲਾਂ ਦੇਖ ਲੈ ਟੋਕਾ ਕਰਾਇਆ, ਪਹਿਲਾਂ ਧਾਰਾਂ ਚੋਈਆਂ,
ਲੋ ਆ ਗਈ ਮੈਂ ਵੀਡੀਓ ਬਣਾਉਣ।
ਹੈਂ, ਫਿਰ ਟੋਕਾ ਕਰਾਇਆ, ਫਿਰ ਕੱਖ ਪਵਾਏ, ਫਿਰ ਮੱਛਰਦਾਨੀ
ਸਾਗ ਬਣਾ ਰਹੀ ਹੂੰ। ਆਇਆ ਸਾਗ ਕਿੱਥੋਂ ਲਿਆਂਦਾ?
ਉੱਥੋਂ ਹੀ ਥੋੜੀ ਥੋੜੀ ਕੁਛ ਪਾਲਕ
ਉੱਥੋਂ ਹੀ ਪਏ ਨੇ ਪੱਤਾ ਪੱਤਾ ਚੂੰਡ ਕੇ।
ਅੱਛਾ ਅੱਛਾ।
ਪੱਤਾ ਪੱਤਾ ਉਹ ਲਿਆਂਦਾ ਤੀ, ਕੁਛ ਪਾਲਕ ਹੋ ਗਿਆ ਸੀ।
ਹੂੰ ਹੂੰ।
ਤੂੰ ਚੂੰਡ ਲਈ ਕੱਲ ਨੂੰ।
ਸਲਾਹ ਤਾਂ ਹੈਗੀ ਆ, ਕੱਲ ਨੂੰ ਤਾਂ ਸ਼ਾਇਦ ਕੁਮਾਰ ਬਣਾਵਾਂਗੇ ਅਸੀਂ, ਅੱਜ ਕੱਲ ਪਕੌੜੇ ਬਣਾ ਲਏ ਫਿਰ।
ਇੰਨਾ ਚੱਲ ਇਹਨੇ ਆਲੇ ਦਿਨ ਹੋ ਜਾਊਗਾ।
ਹੂੰ, ਦੇਖਦੀ ਹਾਂ, ਕੁਮਾਰ ਨੂੰ ਵੀ ਜੀ ਕਰਦਾ, ਸਾਗ ਨੂੰ ਵੀ ਜੀ ਕਰਦਾ, ਕੀ ਬਣਾਈਏ।
ਕੱਲ੍ਹ ਨੂੰ ਤੇ ਸਲਾਹ ਤਾਂ ਹੈਗੀ, ਬਾਕੀ ਦੇਖੋ।
ਹੋਰ ਫਿਰ
ਪੱਤਾ ਪੱਤਾ ਕਰ ਜਾਣੀ ਥੋੜਾ ਜਿਹਾ ਟਾਈਮ ਲੱਗਦਾ, ਹੋ ਤਾਂ ਜਾਊਗਾ।
ਹੂੰ।
ਇਹ ਵੀ ਰਾਡੂ ਨੇ ਆਉਣਾ ਤੀ।
ਅੱਛਾ, ਆ ਰਹੇ ਦੀਦੀ ਫਿਰ ਅੱਜ?
ਉਹ ਕਹਿੰਦੀ ਸੀ ਤਾਂ ਆਪਦੀ ਦੂਈ ਕੁੜੀ ਨੂੰ ਤਾਂ
ਕੱਲ ਨੂੰ।
ਚੱਲ ਵਧੀਆ।
ਦੇਤਾ ਸਾਗ, ਮੈਂ ਤੂੰ ਲੈ ਜਾ ਕੇ, ਤੂੰ ਉਹ ਲਵੇ ਆ।
ਹਾਂ।
ਕਹਿੰਦੀ ਕਿਉਂ ਬੱਸਾਂ ਨਹੀਂ ਹੈਗੀਆਂ ਤੀਆਂ।
ਹਾਏ।
ਹੂੰ।
ਚੱਲ।
ਪਹਿਲਾਂ ਮੇਰੀ ਸੱਸ ਆ ਕੇ ਔਖੀ ਹੋ ਗਈ, ਫਿਰ ਮੈਂ ਇਹਦੀ ਸੱਸਾਂ, ਫਿਰ ਮੈਂ ਇਹਦੇ ਨਾਲ ਔਖੀ ਹੋ ਗਈ।
ਕਿਆ?
ਇਹਨੇ ਲਾਤਾ ਪਤੀਲਾ, ਮਾਂ ਪਾਣੀ ਹੈ ਉੱਤੇ ਧਰ, ਇੰਨੇ ਚ ਬਸ ਆਹ ਕੰਮ ਹੈ ਸਾਡਾ।
ਹਾਂ ਹਾਂ। ਆਈ ਹੁੰਦਾ ਹੈ।
ਉਹ ਤੇਰੇ ਮੇਰੇ ਵਰਗੇ ਕਰਨਗੇ ਗੱਲਾਂ ਵੀ ਸੱਸ ਨੂੰ ਲੜਦੀਆਂ ਨੇ।
ਉਹ ਤਾਂ ਹੁੰਦੀ, ਉਹ ਤਾਂ ਵੀਡੀਓ ਬਣਾਉਣੀ ਚਾਹੀਦੀ ਆ, ਇਹ ਜੀ ਤਾਂ ਲੋਕੀ ਵੇਖਦੇ ਨੇ।
ਹਾਂ, ਲੜਾਈ ਉਹ ਹੋਵੇ ਖਬਰ ਨਕਲੀ ਹੈ ਕਿ ਅਸਲੀ ਹੈ।
ਹਾਂ,
ਹਾਂ,
ਦੇਖਿਓ ਪਾਣੀ ਹੋਰ ਪਾਵਾਂ ਮੈਂ?
ਪਊਗਾ ਪਾਣੀ ਤਾਂ ਜੇ ਰਿੱਝੂਗਾ ਹੀ ਇਹ।
ਹੂੰ, ਕਾਠਾ।
ਤੈਨੂੰ ਇੰਨਾ ਕੁ ਵੀ ਚੱਜ ਨਹੀਂ ਹੈਗਾ।
ਨਾ, ਮੈਂ ਪਹਿਲੀ ਵਾਰ ਬਣਾ ਰਹੀ ਹਾਂ।
ਹਾਂ, ਤੂੰ ਸਿੱਖ ਕੇ ਕੀ ਆਈ ਹੈ ਤੂੰ?
ਦੁਬਾਰੇ ਜਾਊ ਮੜੀਆਂ ਚ ਸਿੱਖ ਕੇ ਆਉਂਗੀ ਹੁਣ।
ਮੜੀਏ ਤੇ ਕਾਹਨੂੰ ਭੇਜਿਆ ਮੇਰੇ ਮੁੰਡੇ ਨੂੰ ਰੰਡਾ ਕਰਕੇ ਜਾਵੇਂਗੀ?
ਹਾਂ, ਐ ਕਾਹਤੋਂ ਕਹਿੰਦੇ।
ਹੈਂ? ਤੂੰ ਤਾਂ ਅੱਜ ਕੱਲ੍ਹ ਦੀਆਂ ਨੇ ਜਿਹੜੀਆਂ ਉਹ ਨਾ ਮੰਗ ਲੱਗੀ ਕਰਨ, ਹੋਰ ਤੂੰ ਕੀ ਕਰੇਂਗੀ ਸਾਡੇ ਘਰ ਆ ਕੇ?
ਹਾਂ। ਉਹ ਪਹਿਲੀ ਵਾਲਾ ਰੰਗ ਲੱਗ ਗਿਆ ਚੜਨ।
ਹੈਂ? ਦੋ ਕੁੜੀਆਂ ਦੀ ਮਾਂ ਹੋ ਗਈ, ਤੈਨੂੰ ਅਜੇ ਸਾਗ ਬਣਾਉਣਾ
ਸਾਗ ਹੀ ਨਹੀਂ ਆਂਦਾ।
ਸਾਗ ਬਣਾਉਣਾ ਨਹੀਂ ਆਇਆ।
ਨਹੀਂ ਆਉਂਦਾ ਹੈ? ਫੇਰ ਮੈਂ ਸਾਰਾ ਕੁਝ ਸਿਖਾਤੀ ਜਿੱਦਣ ਦੀ ਆਈ ਹੈ, ਇਹਨੂੰ ਕੁਝ ਵੀ ਨਹੀਂ ਸੀ ਆਉਂਦਾ।
ਆਉਂਦਾ।
ਹਾਂ, ਤੂੰ ਆਏ ਕਰ ਲੈ ਮਨਦੀਪ, ਤੂੰ ਆਏ ਕਰ ਲੈ ਮਨਦੀਪ। ਫਿਰ ਕਹਿੰਦੇ ਨੇ ਸੱਸ ਤੇਜ਼ ਆ।
ਹੁੰਦਾ ਇਹ ਕਾਠਾ ਖਾਸਾ ਹੁੰਦਾ ਇਹ ਸਾਗ ਪੱਤਿਆਂ ਦਾ ਨਾ।
ਹੈਂ? ਹਾਂ, ਅਜੇ ਰਿੱਝੂਗਾ।
ਹਾਂਜੀ। ਅੱਛਾ।
ਚਲੋ ਦੋ ਡੰਗ ਟੱਪ ਜਾਣ ਭੈਣੇ।
ਵੱਧ ਟੱਪ ਜੂਗਾ, ਬਹੁਤ ਵਧੀਆ। ਇਹ ਸਾਗ ਊਂ ਵੀ ਇਕੱਠ ਹੈ, ਉਦੋਂ ਸਾਡੇ ਇੰਨਾ ਸੋਹਣਾ ਚੱਲ ਪਿਆ।
ਹੂੰ
ਇਕੱਠਾ ਸੀਗਾ ਨਾ ਪਾਣੀ ਪਾ ਕੇ ਦੁੱਧ।
ਠੰਡਾ ਹੋ ਕੇ ਹੋ ਜਾਂਦਾ।
ਹੂੰ, ਇਹ ਦੂਜਾ ਗੰਦ ਨਾਲ ਤਾਂ ਹਜੇ ਥੋੜਾ ਰਹਿ ਜਾਂਦਾ, ਇਹਦਾ ਇਕੱਠਾ ਹੋ
ਇਕੱਠਾ ਹੋ ਜਾਂਦਾ।
ਹੂੰ।
ਜਾਂਦਾ।
ਪਹਿਲਾਂ ਨਾ ਮੈਂ ਤੌੜੀ ਚ ਬਣਾਉਣ ਲੱਗੀ ਸੀ ਉਹਦੇ ਚ, ਫਿਰ ਉਹਦੇ ਚ ਪੈਣਾ ਵੀ ਨਹੀਂ ਸੀ ਇਹ।
ਹੂੰ। ਹੂੰ, ਅਸੀਂ ਤਾਂ ਆਪ ਤੌੜੀ ਲੈ ਕੇ ਆਣੀ ਆ।
ਫਿਰ ਹੁਣ ਛਿੱਟੇ ਪੈਣਗੇ ਇਹਦੇ ਤੇ।
ਹੂੰ।
ਹੂੰ।
ਹਾਂ, ਛਿੱਟੇ ਪੈਣੀ ਹਜੇ, ਰੋਟੇ ਲਾਣੀਆਂ ਨੇ ਭਾਬੀ।
ਔਰ ਹੋਰ।
ਹਾਂ,
ਲੇਟ ਹੋ ਗਏ ਮੈਂ ਵੀ ਅੱਜ, ਹੁਣੇ ਕੰਮ ਕੁਮ ਜਿਹਾ ਨਿਬੇੜ ਕੇ ਹਟੀ ਆਂ।
ਬਸ ਰੋਟੀ ਨੂੰ ਟਾਈਮ ਨਹੀਂ ਲੱਗਣਾ ਨੀ ਤੂੰ, ਕਿਉਂਕਿ ਚੁੱਲ੍ਹਾ ਭਖਿਆ ਪਿਆ।
ਸਾਡਾ ਉੱਧਰ ਕੰਮ ਮੁੱਕ ਮੁੱਕ ਗਿਆ ਡੰਗਰਾਂ
ਹਾਂ।
ਉਧਰ ਸਾਡਾ ਡੰਗਰਾਂ ਦਾ ਉਹ ਹੋ ਗਿਆ, ਫਿਰ ਕੋਈ ਚੱਕਰ ਨਹੀਂ, ਹੁਣ ਤਾਂ ਰੋਟੀਆਂ ਹੀ ਨੇ।
ਦਾ। ਲਾ ਕੇ ਫਿਰ ਅੰਦਰ ਵੜ ਕੇ ਪੈ ਜਾਂਗੇ। ਫਿਰ ਤੇਰੇ ਵਰਗੇ ਆਉਂਦੇ ਨੇ ਵੀਡੀਓ ਬਣਾਉਣ, ਉਹ ਸਾਡੇ ਨਾਲ ਨਹੀਂ ਬੋਲਦੇ, ਉਹ ਫਲਾਣਾ, ਉਹ ਆਏ, ਸਾਡੀ ਬੇਇੱਜ਼ਤੀ ਹੋ ਗਈ ਭੈਣੇ।
ਜਾਨੂ।
ਆ ਲੈ ਦੱਸ।
ਇਹ ਤਾਂ ਚਾਹੀਦਾ ਵੀ ਉਹ ਲੈਣ ਲਈ ਜੀ। ਤਿਆਰ ਕਰ ਲਿਆਂਦਾ, ਬਸ ਹੁਣ ਰੋਟੀ ਖਾਣੇ, ਸ਼ਾਮ ਦਾ ਟਾਈਮ ਹੋ ਗਿਆ। ਉਧਰ ਬੀਬੀ ਵੀ ਖਾ ਰਹੇ ਨੇ। ਚਲੋ ਜੀ।